ਮਾਰ ਮਹੱਲਾ ਪੰਜ ਵਾ ਘੜਤ ਹਿੱਲਾ ਅੰਤਰ ਅਲਖ ਨਾ ਜਾਈ ਲਖਿਆ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਗੁਰਮੁਖ ਸਾਧ ਸੰਗਤ ਜੀ ਆ ਭਾਗਾਂ ਵਾਲੇ ਹਾਂ ਅਮਰਕੀਰ ਬਾਣੀ ਸ੍ਰੀ ਆਸਾ ਜੀ ਦੀ ਆਰਵਾ ਤੀਰਤੰ ਇੰਗਰੋਖ ਪਿਆਰਿਆਂ ਦੀ ਰਸਨਾ ਦੁਆਰਾ ਸਰਵਣ ਕਰਕੇ ਨਿਹਾਲ ਹੋਏ ਹਾਂ ਸ੍ਰੀ ਗੁਰੂ ਮਹਾਰਾਜ ਸਾਹਿਬ ਦੇ ਪਾਤਸ਼ਾਹ ਦੀ ਅਤਿ ਕਿਰਪਾਲਤਾ ਹੈ ਕਿ ਹਮੇਸ਼ਾ ਲਈ ਕਥਾ ਕੀਰਤਨ ਦਾ ਸਮਾਗਮ ਸਾਨ ਵਿੱਚ ਬਣਿਆ ਰਹਿੰਦਾ ਹੈ ਸਤਿਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦਾ ਸਦਕਾ ਆਪਾਂ ਜੁੜ ਕੇ ਬੈਠੇ ਹਾਂ ਮਹਾਰਾਜ ਦੀ ਹਜ਼ੂਰੀ ਵਿੱਚ ਗ੍ਰੀਨਵਾਯ ਅੰਤਰੀਆਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮੰਜੀ ਸਾਹਿਬ ਕਾਰਦੀਆ ਦੀਵਾਨ ਲੱਗਾ ਹੋਇਆ ਹੈ ਸੰਗਤਾਂ ਚਾਰ ਸ਼ਕੋਵੇ 13 ਕੱਦ ਕੇ ਜਿਹਨੇ ਪੂਰਨ ਮਾਹ ਦੇ ਚੰਨ ਮਾਹ ਦੇ ਉਦਾਹਰਣ ਪਾਰਿਆਂ ਦਾ ਮੰਡਲ ਹੁੰਦਾ ਹੈ ਇਸ ਪ੍ਰਕਾਰ ਸਜੇ ਹੋਏ ਹਨ ਜਗਤ ਜੀ ਦੀ ਸਾਰਿਆਂ ਦੇ ਤਾਂ ਹੀ ਆਪਣੀ ਕਿਰਪਾ ਰੂਪੀ ਕਿਰਣਾ ਦੁਆਰਾ ਸਭਨਾ ਦੇ ਦਿਲਾਂ ਨੂੰ ਠੰਡ ਪਾ ਰਹੇ ਹਨ ਸਬਰ ਕਰ ਰਹੇ ਹਨ ਗਰੀਬ ਨਿਵਾਜ਼ ਜਿਸ ਵੱਲ ਤੱਕਦੇ ਹਨ ਨਿਹਾਲ ਕਰ ਦਿੰਦੇ ਹਨ ਕਿਉਂ ਸਤਿਗੁਰਾਂ ਦੇ ਦਰਸ਼ਨਾਂ ਦੇ ਨਾਲ ਸਿੱਖਾਣੀਆਂ ਦੀਵਾ ਲੱਗਦੀਆਂ ਹਨ ਸਤਿਗੁਰ ਦਾ ਨਾਮ ਜਪ ਕੇ ਜੰਮਨ ਮਰਨ ਦੇ ਬੰਧਨ ਕੱਟੇ ਜਾਂਦੇ ਹਨ ਉਹ ਚੋਦੀ ਪਾਰਖੇ ਬਿੰਦੂੰਦੇ ਵਾਲੇ ਗੁਰੂ ਅਰਜਨ ਦੇਵ ਜੀ ਸ਼ਾਂਤ ਸਰੂਪ ਸਿੱਖਾਂ ਦੇ ਮਨਾਂ ਨੂੰ ਜਨਮ ਜਨ ਮantraਾਂ ਦੀ ਜਿਹੜੀ ਮੈਲ ਲੱਗੀ ਹੈ ਧੋਣ ਵਾਸਤੇ ਅਮਰ ਗੁਰੂ ਉਪਦੇਸ਼ ਬਖਸ਼ੇ ਹਨ ਗੁਰੂ ਸਾਹਿਬ ਦੇ ਪਵਿੱਤਰ ਉਪਦੇਸ਼ ਨੂੰ ਸੁਣ ਕੇ ਗੁਰਮੁਖੋ ਜੀਵਨ ਮੁਕਤੀ ਨੂੰ ਬਦੇ ਮੁਕਤੀ ਨੂੰ ਕਾਵਲ ਮੋਹ ਨੂੰ ਪਾ ਕੇ ਨਿਹਾਲ ਹੋ ਰਹੇ ਹਾਂ ਸਭ ਸਿੰਘ ਜੀ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਸਿੱਖਾਂ ਨੂੰ ਮਿਲ ਕਰਕੇ ਇਹ ਪਰਵਰਸ਼ਨ ਕੀਤੇ ਹਨ ਇਹੋ ਗੁਰੂ ਮਾਰੇ ਸਾਹਿਬ ਕੰਮ ਪੂਰੇ ਇਸ ਬਾਣੀ ਨੂੰ ਉਚਾਰ ਕੇ ਸਰਬਕਸ਼ਣਗੇ ਮਾਜ ਰਾਜ ਦੇ ਪੰਨੀ ਪਾਤਸ਼ਾਹ ਜੀ ਦੀਆਂ ਇਸ਼ਤਪਦੀਆਂ ਹਨ ਪਹਿਲੇ ਕੋਰ ਦੇ ਘਰ ਸਰਕਾਰ ਵਿੱਚ ਗੁਰੂ ਸਾਹਿਬ ਨੇ ਚਾਰਨ ਕਰਦੇ ਹਨ ਸਿੱਖਾਂ ਨੇ ਪਰਸਨ ਕੀਤਾ ਹੈ ਅੰਤਰ ਅਲਕ ਨਾ ਜਾਈ ਲਖਿਆ ਇਹ ਸਤਿਗੁਰੂ ਬੇਰ ਵੀ ਕਹਿੰਦੇ ਹਨ ਏਸ਼ੀ ਅੰਤਰ ਜੋਤੀ ਪੁਰਖਾ ਕੇੰਗ ਨੇਤ ਗੋਹਾ ਬ੍ਰਹਮ ਤੈਤਰੀ ਉਪਨਿਸ਼ਦ ਵਿੱਚ ਲਿਖਿਆ ਹੋਇਆ ਕੇੰਗ ਨੇਤ ਗੋਹਾ ਬ੍ਰਹਮ ਇਹ ਗੱਲ ਜੀ ਮੇਕ ਰਹਿਣ ਵਾਲਾ ਦੇ ਰੂਪੀ ਗੁਫਾ ਤੇ ਬ੍ਰਹਮ ਹੈ। ਅਪੇਸ਼ਾਂਤ ਜੋਤੀਪੁਰਖ ਇਸ ਪ੍ਰਕਾਸ਼ ਦੇ ਪਾਤਸ਼ਾਹ ਬਚਨ ਹੁੰਦਾ ਸ੍ਰਤੀ ਦੇ ਹਨਗੇ ਸੂਤਰ ਹਨ। ਉਹ ਸਾਰੇ ਹੀ ਕਹਿੰਦੇ ਵੀ ਇਹਦੇ ਅੰਦਰ ਹੀ ਜੋਤੀਪੁਰਖ ਹੈ। ਕਿੰਨੇ ਨੇਤ ਗੁਫਾ ਬ੍ਰਹਮੀ ਕਥਨ ਕਰਦੇ ਹਨ। ਉਪਨਿਸ਼ਦਾਂ ਸਾਰੇ ਵੇਦ ਸ਼ਾਸਤਰ ਆਪ ਦੱਸੋ ਗ੍ਰੀਨਾ ਜੀ ਅੰਦਰ ਹੈ ਤੇ ਫਿਰ ਪ੍ਰਾਪਤ ਕਿਉਂ ਨਹੀਂ ਹੁੰਦਾ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਪਰੰਪਰਾ ਤੇ ਸ੍ਰੀ ਮਹਾਂਕੋਚਾਰਨ ਕਰਦੇ ਹਨ ਅੰਤਰ ਅਲਖ ਨਾ ਜਾਈ ਲਖਿਆ ਇਹ ਗੁਰਸਖੋ ਅੰਦਰ ਹੈ ਧਾਨ ਉਹ ਰੂਪ ਪਰ ਅਲਖ ਹੈ ਅਸਧ ਮੰਨ ਕਰਕੇ ਲਖਿਆ ਨਹੀਂ ਜਾਂਦਾ ਰੇਰ ਸ਼ਾਸਤਰਾਂ ਕਰਕੇ ਲਖਿਆ ਨਹੀਂ ਜਾਂਦਾ ਆਪਣੀ ਗਿਆਨ ਨਾਲ ਲਖਿਆ ਨਹੀਂ ਜਾਂਦਾ ਰਾਜ ਸੀ ਤਾਮ ਸੀ ਸੁਭਾਅ ਹੋਣੇ ਕਰਕੇ ਲਖਿਆ ਨਹੀਂ ਜਾਂਦਾ ਜਾਗਰ ਸੁਪਨ ਸੁਖੋਤ ਦੇ ਅੰਦਰ ਤੇਜੀ ਹੋਇਆ ਹੋਣੇ ਕਰਕੇ ਕਿ ਮੈਂ ਜਾਗਦਾ ਮੈਂ ਸੁੱਤਾ ਮੈਨੂੰ ਸੁਪਤਵਸਾ ਹੈ ਇਸ ਕਰਕੇ ਬ੍ਰਹਮ ਅਲਖ ਹੈ ਇਸ ਵੱਲੋਂ ਇਹ ਵੀ ਸ਼ਾਸਤਰਾੰਦੇ ਸ਼ਕਤੀ ਦਿੱਤੀ ਕਰਕੇ ਕਸਨ ਕਰਨੇ ਕਰਕੇ ਨਹੀਂ ਲਿਖਿਆ ਜਾਂਦਾ ਲਖਣ ਦਿੱਤੀ ਦੁਆਰਾ ਹੀ ਸਰਬੀ ਲਿਖਾਉਂਦੇ ਹਨ ਇਹ ਭਾਵੇਂ ਅੰਦਰ ਹੈ ਤਾਂ ਸਾਰਿਆਂ ਦੇ ਅੰਤਰੀ ਸਾਰੇ ਉਹਦੇ ਅੰਤਰ ਹਨ ਸਾਰੇ ਮਾਧਿ ਕਾਮ ਰੂਪ ਹੈ ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ ਅੰਤਰ ਸਾਰਿਆਂ ਦੇ ਪ੍ਰਾਣਾਂ ਦੇ ਵੀ ਅੰਦਰ ਹੈ ਮਨ ਦੇ ਵੀ ਅੰਦਰ ਹੈ ਗੁਰੂ ਦੇ ਵੀ ਅੰਦਰ ਹੈ ਇੰਦਰੀਆਂ ਦੇ ਵੀ ਅੰਦਰ ਹੈ ਸਰੀਰ ਦੇ ਵੀ ਅੰਦਰ ਹੈ ਪ੍ਰਕਿਰਤੀ ਦੇ ਵੀ ਅੰਦਰ ਹੈ ਹੈ ਤਾਂ ਇਹ ਸਾਰਿਆਂ ਦੇ ਅੰਤਰ ਪਰ ਫਿਰ ਹੈ ਅਲੱਖ ਅਲੱਖ ਲਖਿਆ ਨਹੀਂ ਜਾ ਸਕਦਾ ਅਸਧ ਮਨ ਕਰਕੇ ਤੇ ਕਿਸ ਪ੍ਰਕਾਰ ਸਿੱਕੇ ਦਰਸ਼ਾ ਉਹਦੀ ਵਿਚਾਰ ਹੈ ਫਿਰ ਮਹਾਰਾਜ ਕਹਿੰਦੇ ਹਨ ਅੰਤਰ ਅੰਤਰ ਅਲੱਖ ਨਾ ਜਾਈ ਲਖਿਆ ਇਹ ਭਾਈ ਹੈ ਤਾਂ ਅੰਤਰ ਹੀ ਸਾਰਿਆਂ ਦਾ ਸਾਰਿਆਂ ਦਾ ਸਿਰਾ ਰੂਪ ਹੈ ਅਤੇ ਸਾਰਿਆਂ ਦੇ ਅੰਦਰ ਹੈ ਯੇਨਾ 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 ਹੋਈ ਇੰਤੇ ਪਰੇ ਸਤ ਹੈ ਸੋਈ ਨਾ ਇੰਦਰੀਏ ਹੈ ਨਾ ਪ੍ਰਾਣ ਹੈ ਨਾ ਮਨ ਹੈ ਨਾ ਬੁੱਧ ਹੈ ਨਾ ਪ੍ਰਕਿਰਤੀ ਹੈ ਇਹ ਉਹ ਪਰਾਰੂਪ ਹੈ ਪ੍ਰਮੇਸ਼ਰ ਪਰ ਹੈ ਅਲੱਖ ਨਾ ਜਾਈ ਲਖਿਆ ਕਿਸੇ ਪ੍ਰਕਾਰੋ ਲਖਿਆ ਜਾਣਿਆ ਨਹੀਂ ਜਾ ਸਕਦਾ ਨਾਮ ਰਤਨ ਲੈ ਗੁੱਜਾ ਰੱਖਿਆ ਫਿਰ ਉਸ ਨੇ ਆਪ ਦੀ ਪ੍ਰਾਪਤੀ ਦਾ ਜੋ ਮੁੱਖ ਸਾਧਨ ਹੈ ਉਹ ਨਾਮ ਰੂਪੀ ਰਤਨ ਹੈ ਅਮਰਤ ਨਾਮ ਜੋ ਰਤਨ ਦੀ ਨਹੀਂ ਰਤਨ ਮੇਰੇ ਕਿ ਰੱਖ ਦੀਏ ਕੋ ਆ ਪ੍ਰਕਾਸ਼ਾਣ ਹੁੰਦਾ ਹੈ ਕੋਲੀਆਂ ਚੀਜ਼ਾਂ ਨੂੰ ਪ੍ਰਕਾਸ਼ ਕਰ ਦਿੰਦਾ ਹੈ ਇਸ ਪ੍ਰਕਾਰ ਅ ਗਿਆਨ ਦਾ ਵੀ ਜਿਹੜਾ ਪ੍ਰਕਾਸ਼ਕ ਰੂਪ ਹੈ ਅਤੇ ਸਮਾਨ ਚੇਤਨਾ ਗਿਆਨ ਦਾ ਹੀ ਵਿਰੋਧੀ ਨਹੀਂ ਗਿਆਨ ਨੂੰ ਵੀ ਦੱਸੀ ਜਾਂਦਾ ਹੈ ਕਿ ਇਹ ਭਾਨਾ ਪਾਦ ਸ਼ਕਤਾ ਵਾਲਾ ਕਿ ਅਸੱਤਾ ਪਾਦ ਸ਼ਕਤੀ ਵਾਲਾ ਗਿਆਨ ਹੈ ਬਖੇਪ ਸ਼ਕਤੀ ਵਰਣ ਸ਼ਕਤੀ ਵਾਲਾ ਗਿਆਨ ਹੈ ਇਸ ਪ੍ਰਕਾਰ ਕੋ ਬੁੱਧ ਹੈ ਗੁਪਤ ਹੈ ਪਰਮੇਸ਼ਰ ਇਸ ਪ੍ਰਕਾਰ ਉਸ ਪਰਮੇਸ਼ਰ ਦੇ ਤਾਈਂ ਪ੍ਰਾਪਤੀ ਆ ਕੇ ਨਾਮ ਰੂਪੀ ਰਚਨ ਹੈ ਨਾਮ ਰੂਪੀ ਰਤਨ ਦੀ ਲੈ ਕੇ ਗੋਪਤ ਮਹਾਰਾਜ ਰੱਖਿਆ ਹੋਇਆ ਨਾਨੇ ਅਮਰ ਸ੍ਰਵ ਦਾ ਨਾਮ ਦੋਹੀ ਨੇ ਇਸ ਦਾ ਵਿਸ਼ਰਾਮ ਹਾਕਾ ਜੋਗਰਾ ਮੰਡੇ ਸੋਈ ਤਿੰਡੇ ਜੋ ਖੋਜਿਆ ਸੋ ਪਾਵਾ ਦੇ ਦੇ ਅੰਦਰ ਹੀ ਉਸ ਨੇ ਆਪਣਾ ਵਿਸ਼ਰਾਮ ਰੱਖਿਆ ਹੋਇਆ ਟਿਕਾਣਾ ਰੱਖਿਆ ਹੋਇਆ ਹੈ ਪਰ ਇਹ ਨਾਮ ਰੂਪੀ ਰਤਨ ਦੀ ਸਗਰਾਂ ਤੋਂ ਬਗੈਰ ਗੋਪਤ ਹੈ ਜਾਣਿਆ ਨਹੀਂ ਜਾ ਸਕਦਾ ساری ਦੁਨੀਆ ਯਤਨ ਕਰਦੀ ਹੈ ਕਿ ਉਸ ਪ੍ਰੇਸ਼ਣ ਦੀ ਪ੍ਰਾਪਤੀ ਕਰੀਏ ਵਰਨਾ ਆਮ ਰੂਪੀ ਰਤਨ ਜੇ ਗੋਪਤ ਰੱਖਿਆ ਹੋਇਆ ਮਹਾਰਾਜ ਜੀ ਦੇ ਅੰਦਰ ਆਦਮ ਅਗੋਚਰ ਸਭ ਤੇ ਊਚਾ ਉਹ ਅਗਮ ਹੈ ਇੰਦਰੀਆਂ ਦੇ ਮਨ ਦੇ ਸੰਕਲਪ ਕਲਪ ਦਾ ਵਿਸ਼ਾ ਨਹੀਂ ਅਗਮ ਹੈ ਮਨ ਦੇ ਸੰਕਲਪ ਦਾ ਨਾਮ ਵਿਸ਼ਾ ਹੋਣਾ ਕਰਕੇ ਖਰ ਸ਼ਾਸਤਰਾ ਕਰਕੇ ਅਗਮਾ ਕਰਕੇ ਵੀ ਅਗਮ ਹੈ ਅਗੋਚਰ ਅਗੋਚ ਇੰਦਰੀਆਂ ਦੇ ਵਿਸ਼ੇ ਹੈ ਰੂਪ ਨਹੀਂ ਆਖਾਂ ਨਾਲ ਵੇਖ ਲਾਂਗੇ ਆਵਾਜ਼ ਨਹੀਂ ਕੰਨ ਨਾਲ ਸੁਣ ਲਾਂਗੇ ਰਸ ਨਹੀਂ ਜ਼ਬਾਨ ਨਾਲ ਪਰਖ ਲਾਂਗੇ ਸੁਗੰਧੀ ਨਹੀਂ ਨਾਸਾਨਾ ਸਮਝ ਲਵਾਂਗੇ ਇਸ ਪ੍ਰਕਾਰ स्पर्ਸ਼ਨੀ ਤੇ ਚਮੜੀ ਨਾਲ ਛੰਡਾ ਕਰਤਾ ਕੂੜਾ ਪਰਖ ਲਵਾਂਗੇ ਇਸ ਪ੍ਰਕਾਰ ਅਗੋਚਰ ਹੈ ਇੰਦਰੀਆਂ ਦੇ ਵਿਸ਼ੇ ਤੋਂ ਸਤੇ ਦਾਸ਼ਾ ਅੰਤਰਾ ਅਗੋਚਰ ਹੈ ਵਿਸ਼ੇਹਾ ਸਭ ਤੇ ਉਚਾ ਅਗੋਚਰ ਸਭ ਤੇ ਉਚਾ ਜੇ ਸਾਰੇ ਜੋ ਬ੍ਰਹਮਾ ਵਿਸ਼ਨ ਸ਼ਿਵਾ ਆਦਿਕ ਹਨ ਇਹ ਜੋ ਅਭਿਆਕਰਕ ਆਦਿਕ ਅਤੇ ਸ਼ਰਨ ਕਰਵਾ ਆਦਿਕ ਬ੍ਰਾਜ ਆਦਿਕ ਹਨ ਉਹ ਸਾਰਿਆਂ ਤੋਂ ਉੱਚਾ ਸਰੂਪ ਹੈ ਸਾਰੇ ਨਲਕੀ ਅੰਸ ਵਿੱਚ ਹਨ ਜਿੰਨੇ ਹਨ ਗੁਰ ਕਾਬਦ ਲਖਾਵਣਿਆ ਉਹ ਭਾਈ ਸੰਗਰੂ ਸਾਹਿਬ ਦੇ ਸ਼ਬਦ ਕਰਕੇ ਲਖਣ ਚ ਆਉਂਦਾ ਹੈ ਉਹ ਜਾਣਿਆ ਜਾ ਸਕਦਾ ਹੈ ਇਸ ਪ੍ਰਕਾਰ ਸੰਗਰਾਂ ਦੇ ਸ਼ਬਦ ਵਿਰੇਸ਼ ਦੇ ਨਾਲ ਅਕਾਲ ਪੁਰਖ ਨੇ ਆਪਣੇ ਸਰੂਪ ਨੂੰ ਦਿਖਾਉਣਾ ਕੀਤਾ ਹੈ ਹੋਰ ਕਿਸੇ ਤਰੀਕੇ ਨਾਲ ਜਾਣਿਆ ਨਹੀਂ ਜਾ ਸਕਦਾ ਇਸ ਪ੍ਰਕਾਰ ਹੈ ਸਾਧ ਸੰਗਤ ਜੀ ਅੰਤਰ ਲਖਣਾ ਜਾਈ ਲਖਿਆ ਹੈ ਤਾਂ ਸਾਰਿਆਂ ਦੇ ਅੰਤਰੀ ਆਹ ਅਸੁੱਧ ਮੰਨ ਕਰਕੇ ਅਲਖ ਹੈ ਅਲਖ ਕਿਉਂ ਹੈ ਕਿ ਲਖਾ ਨਹੀਂ ਜਾਂਦਾ ਲਖਨ ਕੀਤਾ ਜਾਣਿਆ ਨਹੀਂ ਜਾ ਸਕਦਾ ਨਾਮ ਰਤਨ ਲੈ ਗੁੱਜਾ ਰੱਖਿਆ ਤੇ ਉਸਨੂੰ ਗੁੱਜਾ ਗੁਪਤਾ ਆਪਣੇ ਆਪ ਨੂੰ ਰੱਖਿਆ ਹੋਇਆ ਨਾਮ ਰੂਪ ਦੇ ਪਰਦੇ ਦੇ ਅੰਦਰ ਅਸਲੀ ਭੰਤੀ ਪ੍ਰੇਤ ਹੈ ਉਹ ਗੁਪਤਾ ਆਪਣਾ ਸੂਪ ਰੱਖਿਆ ਹੋਇਆ ਹੈ ਫੇ ਉਹਨੂੰ ਪ੍ਰਾਪਤ ਕਿਵੇਂ ਕਰੀਏ ਕਹਿੰਦੇ ਨਾਮ ਰਤਨ ਲੈ ਨਾਮ ਰੂਪੀ ਰਤਨ ਨਾਲ ਲੈ ਲੈਦਾ ਹੈ ਜੋ ਪਰਮੇਸ਼ਰ ਦੇ ਨਾਮ ਰੂਪੀ ਰਤਨ ਨੂੰ ਲੈਂਦਾ ਹੈ ਉਹਨੂੰ ਪ੍ਰਾਪਤ ਕਰ ਲੈਂਦਾ ਹੈ ਜਿਸ ਪਰਮੇਸ਼ਰ ਨੇ ਆਪਣਾ ਉਗਗ ਰੱਖਿਆ ਹੈ ਆਦਮ ਅਗੋਚਰ ਸਭ ਤੋਂ ਉੱਚਾ ਇਹ ਨਾਮ ਮਾਰਾ ਕਿੱਥੋਂ ਪ੍ਰਾਪਤ ਹੁੰਦਾ ਜੋ ਅਗੋਚਰ ਬ੍ਰਹਮ ਅਗੋਚਰ ਦੀ ਦੁਨੀਆ ਦੇ ਵਿਸ਼ੇ ਹੈ ਸਾਰਿਆਂ ਤੋਂ ਉੱਚਾ ਹੈ ਤਿੰਨ ਗੁਣਾਂ ਤੋਂ ਗੁਰ ਕੈ ਸਭ ਦੇ ਲਖਾਵਣੇ ਉਹ ਸਾਈ ਸਤਿਗੁਰਾਂ ਦੇ ਸ਼ਬਦ ਵਿਦੇਸ਼ ਕਰਕੇ ਲਖਣ ਚਾਹੁੰਦਾ ਹੈ ਜਿਸ ਕਿਸੇ ਨੂੰ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਬ੍ਰਹਮ ਨੇ ਆਪਣੇ ਆਪ ਨੂੰ ਦਿਖਾਉਣਾ ਕੀਤਾ ਜਨਾਉਣਾ ਕੀਤਾ ਹੈ ਹੋ ਵਾਰੀ ਜੀਓ ਵਾਰੀ ਅਸੀਂ ਵਾਰ ਹੋਮਾ ਜਿਨਾਂ ਵਾਰੀ ਆਪਣੀ ਜ਼ਿੰਦਗੀ ਵਾਰਦੇ ਆ ਉਹ ਧਾਰਨਵਾਕ ਤੇ ਨਹੀਂ ਆਇਸ ਬੜੀਆਂ ਦੀ ਗੁਰੂ ਅਰਜਨ ਸਾਹਿਬ ਵਿਚਾਰਦੇ ਹਨ ਅਸੀਂ ਵਾਰ ਵਾਰ ਬਰੇ ਹਾਰ ਜਾਈਏ ਉਹਨਾਂ ਤੋਂ ਕਲ ਮਹਿ ਨਾਮ ਸੁਣਾਵਣ ਜਿਵੇਂ ਕਲ ਦੀ ਵਿੱਚ ਸਤਿਗੁਰੂ ਸਾਹਿਬ ਜੀ ਨੇ ਕਲ ਜੀ ਉਧਾਰਿਆ ਗੁਰਦੇਵ ਸਤਿਗੁਰ ਨਾਨਕ ਰੂਪ ਧਾਰ ਕੇ ਨਾਮ ਸੁਣਾਉਣਾ ਕੀਤਾ ਹੈ ਗੁਰ ਨਾਨਕ ਘਰ ਨਾਮ ਵੜਾਇਆ ਭੰਨਨ ਕਰਨ ਸਮਰੱਥ ਪਰਵ ਸਦਾ ਸਮਾਲੇ ਨਿਕਲ ਤੂੰ ਦੁੱਖ ਸਭ ਆਇ ਲਖ ਜੋ ਗੁਰਮੁਖ ਗੁਰੂ ਸਾਹਿਬ ਤੋਂ ਵਰਸ ਆਏ ਹੋਏ ਕਲ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਆਪ ਜਪਦੇ ਐ ਹੋਰ ਨਾ ਜੀਆਂ ਦੀ ਕਲਿਆਣ ਕਰਨ ਵਾਸਤੇ ਸੁਣਾਉਂਦੇ ਹਨ ਸੰਤ ਪਿਆਰੇ ਸੱਚੇ ਧਾਰੇ ਉਹ ਸੰਤ ਹਨ ਮਹਾਰਾਜ ਦੇ ਪਿਆਰੇ ਜਿਨ੍ਹਾਂ ਸਾਸ ਗਰਾਸ ਨੇ ਵਿਸਰਾ ਹਰਨਾਮਾ ਮਨ ਮੰਤ ਤਨ ਸੇ ਸੇ ਨਾਨਕਾ ਪੂਰਨ ਸੋਈ ਸੰਤ ਉਹ ਪਿਆਰੇ ਸੰਤ ਹਨ ਅਤੇ ਸੱਚੇ ਆਕਾਰ ਤੁਸ ਦੇ ਧਾਰੇ ਆਸਰੇ ਹਿੰਦੇ ਹਨ ਸੱਚ ਨੇ ਆਵਦੇ ਚ ਧਾਰਨ ਕਰ ਲਿਆ ਭੇਦ ਕਰ ਲਏ ਹਨ ਵੱਡ ਭਾਜੀ ਦਰਸ਼ਨ ਪਾਵਣ ਉਹਨਾਂ ਖਿਆਲ ਹੁੰਦੇ ਵੱਡਿਆਂ ਭਾਗਾਂ ਕਰਕੇ ਦਰਸ਼ਨ ਪਾਏ ਜਾ ਸਕਦੇ ਆ ਜਿਨ੍ਹਾਂ ਦੀ ਵਿਦਿਆਈ ਦੀ ਇੱਛਾ ਭਜਦੀ ਹੈ ਉਹਨਾਂ ਨੂੰ ਮਹਾਰਾਜ ਦੇ ਦਰਸ਼ਨ ਨੂੰ ਪਾਉਣਾ ਕੀਤਾ ਹੈ ਪ੍ਰਹਾਉ ਸਾਧਕ ਸਿੱਧ ਜਿਸ ਹੈ ਕਹੋ ਫਿਰਦੀ ਉਹ ਬ੍ਰह्म ਸੂਰਜ ਜਿਹਾ ਹੈ ਜਿਸ ਦੀ ਪ੍ਰਾਪਤੀ ਸੰਗਤ ਦੁਆਰਾ ਹੁੰਦੀ ਹੈ ਸਾਧਕ ਸਾਧਨਾ ਕਰਨ ਵਾਲੇ ਇਹ ਲੋਕ ਆ ਨਿੰਤਾ ਕਰਨ ਵਾਲੇ ਤਪੱਸਿਆ ਕਰਨ ਵਾਲੇ ਇਕ ਬਹਿਰੰਗ ਸਾਧਨ ਹਾਨਿ ਵਿਰਾਗ ਵੇ ਖਰ ਸੰਪਤੀ ਲੋਕ ਇੱਛਾ ਸ ਕਾਮ ਕਰਮ ਆਦਿਕ ਤੀਰਥ ਯਾਤਰਾ ਆਦਿਕ ਅੰਤ ਕਰਨ ਦੀ ਸ਼ੁੱਧੀ ਵਾਸਤੇ ਇਕ ਨਿਸ਼ਕਾਮ ਕਰਮ ਹਾਨੇ ਇਹਨਾਂ ਤੋਂ ਅਦੇ ਵਿਰਾਗ ਵੇ ਖਰ ਸੰਪਤੀ ਲੋਕ ਇੱਛਾ ਇਹ ਸਾਧਨ ਹਾਨੇ ਇਹਨਾਂ ਤੋਂ ਅੰਤਰ ਸਰਵਣ ਮੰਨਣ ਨਿਧਿਆਸਨ ਸਾਧਨ ਦਾ ਸ਼ੋਧਨ ਸਾਧਨ ਹਾਨੇ ਇਹ ਸਾਧਕ ਜਿਹੜੇ ਇਹਨਾਂ ਸਾਧਨਾਂ ਨੂੰ ਕਰਨ ਵਾਲੇ ਆਤੇ ਸਿੱਧ ਜਿਹੜੇ ਹਨ ਸਿੱਧਾਂ ਦੇ ਵਿੱਚੋਂ ਜਿਹੜੇ ਯਮਨੇ ਆਸਨ ਪ੍ਰਾਣਾਯਾਮ ਧਾਰਨਾ ਧਿਆਨ ਸਮਾਧ ਆਦਿਕ ਅਚਾਨਣ ਦਵਾਰਾ ਜੋਗਾਂ ਦੇ ਅਸਤਵਾਰਾ ਦਸ਼ਮਵਾਰ ਕ੍ਰਿਸ਼ਨ ਹੋਣ ਵਾਲੇ ਜਿਨ੍ਹਾਂ ਨੂੰ ਸਿੱਧੀਆਂ ਕੁੰਗੀਆਂ ਹੋਈਆਂ ਗੋਪਤ ਪ੍ਰਗਟ ਹੋ ਕੇ ਬੈਠਣ ਵਾਲੇ ਜਿਸ ਵਾਹਿਗੁਰੂ ਦੀ ਪ੍ਰਾਪਤੀ ਲਾਸ਼ਤੇ ਵਿਚਰਲੇ ਸਿਰਲੇ ਬ੍ਰਹਮੰਡਾਂ ਖੰਡਾਂ ਦੇ ਵਿੱਚ ਕਿ ਸਾਨੂੰ ਸਰੂਪ ਦੀ ਪ੍ਰਾਪਤੀ ਹੋਵੇ ਬ੍ਰਹਮੇ ਇੰਦਰ ਤੇ ਆਇਨ ਹਿਰਦੇ ਜਿਸ ਤਰ੍ਹਾਂ ਸਿੱਧੀਆਂ ਦੀ ਪ੍ਰਾਪਤੀ ਵਾਸਤੇ ਬ੍ਰਹਮਾ ਜੀ ਵੀ ਬ੍ਰਹਮੇ ਵੀ ਕੋਟ ਬ੍ਰਹਮੇ ਜਗ ਸਾਜਣ ਲਾਏ ਵਸੀਤ ਪ੍ਰਾਨ ਚਾਹੁੰਦਾ ਹੈ ਕਿ ਬ੍ਰਹਮਾ ਦੇ ਅੰਦਰ ਸਮਾਧੀ ਲਾ ਕੇ ਇੱਕ ਦਿਨ ਬੈਠਾ ਸੀ ਤੇ ਇੰਦਰ ਨਾਮੇ ਇੱਕ ਬ੍ਰਾਹਮਣ ਸੀ ਉਹਦੇ ਪੁੱਤਰਾਂ ਨੇ ਬ੍ਰਹਮੇ ਬਣਵਾਅ ਤੇ ਤਪੱਸਿਆ ਕੀਤੀ ਬ੍ਰਹਮੇ ਬਣਵਾਅ ਜੀ ਤਪੱਸਿਆ ਕੀਤੀ ਅੰਤਰੀਆਮੀ ਨੇ ਕਹਿੰਦਾ ਭਾਈ ਤੁਹਾਨੂੰ ਬ੍ਰਹਮ ਪਦਵੀ ਦਿੱਤੀ ਤੁਸੀਂ ਬ੍ਰਹਮੇ ਬਣ ਕੇ ਸ੍ਰਿਸ਼ਟੀ ਰਚੋ ਉਹ ਦਸੇ ਇੰਦਰ ਬ੍ਰਾਹਮਣ ਦੇ ਪੁੱਤਰ ਸ੍ਰਿਸ਼ਟੀ ਦਸ ਰਿਸ਼ਤੀਆਂ ਰਚ ਦਿੱਤੀ ਜਦ ਬ੍ਰਹਮ ਨੇ ਸਮਾਧੀ ਖੋਲੀ ਦੇਖ ਕੇ ਸ੍ਰਿਸ਼ਟੀਆ ਕਹਿੰਦੇ ਮਾਰਾ ਇਹ ਕੰਮ ਰਜੀਏ ਕਹਿੰਦੇ ਭਾਈ ਇਹਨਾਂ ਨੇ ਪਾਸ਼ਨਾ ਕੀਤੀ ਸੀ ਬ੍ਰਹਮੇ ਬਣ ਗਏ ਇਹ ਇਹ ਦਸ ਰਿਸ਼ਤੀਆਂ ਰਚ ਲਈਆਂ ਉਹਨਾਂ ਦੇ ਆਪਦੇ ਸੰਕਲਪ ਨਾਲ ਕੀਆ ਤੂੰ ਆਪਦੇ ਸੰਕਲਪ ਨਾਲ ਰਚਣੀ ਹੈ ਫੇਰਾ ਤੇ ਉਹਨਾਂ ਵਸਤੀ ਰੋਇਆ ਤੂੰ ਆਪ ਦੀ ਬਤੀ ਹੈ ਇਸ ਪ੍ਰਕਾਰ ਬ੍ਰਹਮੇ ਹਨ ਜਦ ਬ੍ਰਹਮਾ ਜੀ ਦੇ ਅੰਦਰ ਇਹ ਖਿਆਲ ਹੋਇਆ ਸੀ ਕਿ ਮੈਂ ਹੀ ਬ੍ਰਹਮਾ ਹਾਂ ਸ਼ੰਭੂ ਉਸ ਦੇ ਪ੍ਰਕਾਸ਼ ਰੂਪ ਹਾਂ ਉਸ ਵੇ ਅਕਾਸ਼ਵਾਣੀ ਨੇ ਕਿਹਾ ਬ੍ਰਹਮਾ ਤੂੰ ਬ੍ਰਹਮਾ ਨਹੀਂ ਹੈ ਉਸ ਵੇ ਲੋਗ ਸੇਖੀ ਜਿਹੜਾ ਸੀ ਇਹਨੂੰ ਮਿਲਣ ਆਇਆ ਲੋਗ ਸੇਖੀ ਇਹਨੂੰ ਨਮਸਕਾਰ ਨਾਲ ਕੀਤੀ ਬਰਮਨਾਨ ਨੂੰ ਮਾਨਸਾਤੋ ਕੇ ਉੱਠ ਕੇ ਆਦਰਨਾ ਕੀਤਾ ਲੋਮਸ ਕਹਿੰਦਾ ਮੇਰੀ ਰੋਮ ਜਿੰਨੇ ਐ ਇੰਨੇ ਬਰਮੇ ਜੰਮ ਕੇ ਮਰ ਜਾਂਦੇ ਤਾਂ ਮੇਰਾ ਸਰੀਰ ਦਾੰਤ ਹੁੰਦਾ ਇਹਨੂੰ ਮੁੰਡੇ ਨੂੰ ਮੈਂ ਕੀ ਮੱਥਾ ਟੇਕਣਾ ਬਰਮਨਾਨ ਨੇ ਮਾਨ ਕੀਤਾ ਮੈਂ ਵੇਦਾਂ ਦਾ ਪ੍ਰਚਾਰਕ ਐ ਐਸੀ ਹਵਾਈ ਦੁਹਾੜੇ ਹਮਾਨ ਕਰਕੇ ਦੋਵੇਂ ਉੱਦ ਗਏ ਅੱਗੇ ਇੱਕ ਬ੍ਰਹਮੰਡ ਦੇ ਵਹਿ ਜਿੱਥੇ ਅੱਖਾਂ ਮੁਹਾਂ ਵਾਲਾ ਬ੍ਰਹਮਾ ਸੀ ਉੱਥੋਂ ਦੇ ਲੋਕਾਂ ਨੇ ਕਹਿ ਜੀ ਬ੍ਰਹਮਾ ਆ ਰਿਹਾ ਐ ਨੇ ਇਸ ਪ੍ਰਕਾਰ ਲੋਮਸ ਰਖੀ ਆ ਰਿਹਾ ਐ ਸੁਣ ਕੇ ਕਹਿਣ ਲੱਗੇ ਲਿਆਓ ਬਰਮਾਨੀ ਉਹ ਹਾ ਮੈਂ ਉਹਨਾਂ ਨੂੰ ਅਨਕਾਰਿਤ ਉਹ ਵੀ ਹਵਾਏ ਸੀ ਆਈ ਉੱਡੇ ਹੋਰ ਬ੍ਰਹਮੰਡ ਵਿੱਚ ਚਲੇ ਗਏ ਉੱਥੇ 16 ਮੂੰਹ ਵਾਲਾ ਬ੍ਰਹਮਾ ਦੇਖਿਆ ਤੇ ਲੋਮ ਸ੍ਰਿਸ਼ੀ ਵੀ ਨਾਲ ਹੀ ਘੁਕਦਾ ਫਿਰਦਾ ਹੈ ਇਸੇ ਪ੍ਰਕਾਰ ਸਾਧ ਸੰਗਤ ਜੀ ਫਿਰ ਅੱਗੇ 32 ਮੂੰਹ ਵਾਲੇ ਬ੍ਰਹਮਾ ਕੋਲੇ ਗਏ ਇਸੇ ਤਰ੍ਹਾਂ 1000 ਮੂੰਹ ਵਾਲੇ ਬ੍ਰਹਮਾ ਤੱਕ ਬ੍ਰਹਮਿਆਂ ਦੇ ਜਥੇ ਤੇ ਲੋਮ ਸ੍ਰਿਸ਼ੀ ਘੁਕਦੇ ਬ੍ਰਹਮੰਡ ਖੱਪਰ ਵਿੱਚ ਐਸੀ ਪੌਣ ਆਈ ਵਗਦੇ ਸਰਦੇ ਚੜੇ ਫਿਰਦੇ ਆ ਜਦੋਂ 1000 ਮੂੰਹ ਵਾਲੇ ਬ੍ਰਹਮਾ ਨੇ ਦੇਖਿਆ ਵੀ ਬ੍ਰਹਮਿਆਂ ਦੇ ਜਥੇ ਆ ਰਹੇ ਆ ਆਪਣੇ ਵਜ਼ੀਰਾ ਨੂੰ ਕਿਹਾ ਚਲੋ ਆਪਾਂ ਉਹਨੂੰ ਲਿਆਈਏ ਕਿਉਂਕਿ ਲੂਸ ਕੱਢ ਕੇ ਲਿਆਉਣ ਵਾਤੇ ਬ੍ਰਹਮਾ ਜੀ ਹਜ਼ਾਰ ਮੂੰਹ ਵਾਲਾ ਸੀ ਜਿਆ ਅਤੇ ਸਾਰੇ ਬ੍ਰਹਮਿਆਂ ਦਾ ਆਦਰ ਕਰਕੇ ਸਭਾ 'ਚ ਲਿਆ ਕੇ ਬਿਠਾਏ ਕਹਿਣ ਲੱਗੇ ਏ ਬ੍ਰਹਮਿਓ ਤੁਸੀਂ ਕਿਸ ਬਾਤ ਤੇ ਤਕਲੀਫ ਕੀਤੀ ਹੈ ਕਹਿੰਦੇ ਜੀ ਸਾਨੂੰ ᱩਮਾਨ ਹੋ ਗਿਆ ਕਿ ਅਸੀਂ ਬ੍ਰਹਮੇ ਆ ਹੋਰ ਕੋਈ ਨਹੀਂ ਉਹ ਕਹਿਣ ਲੱਗਾ ਹਜ਼ਾਰ ਮੂੰਹਾਂ ਵਾਲੇ ਜਿਹੜੇ ਬ੍ਰਹਮੇ ਆ ਕਲਿੰਗੀ ਤਨ ਲਿਖਾ ਸੰਸਰ ਮੁਖਣ ਕੋ ਬ੍ਰਹਮਾ ਤੇਖਾ ਤੁਮਰਾ ਤਉ ਨਾਂ ਤਵ ਸਿਖਾ ਹਜ਼ਾਰ ਮੂੰਹਾਂ ਵਾਲੇ ਬ੍ਰਹਮੇ ਨੇ ਕਿਹਾ ਤਾਂ ਵੀ ਮਾਰਾ ਤੇਰਾ ਅੰਤ ਬ੍ਰਹਮਿਆਂ ਦਾ ਹੀ ਨਹੀਂ ਆਉਂਦਾ ਇਓ ਬ੍ਰਹਮਾ ਨੂੰ ਕਹਤੋਂ ਕਿਉਂ ਮਾਨ ਕੀਤਾ ਹੈ ਕਹਿੰਦੇ ਸਾਨੂੰ ਹੰਕਾਰੁਰਗੇ ਦੇ ਸੀ ਬ੍ਰਹਮੇ ਮਹਾਰਾਜੇ ਕਰੋੜਾਂ ਬ੍ਰਹਮੰਡੇ ਬ੍ਰਹਮੇ ਰਚੇ ਹੋਏ ਬ੍ਰਹਮੰਡਾਂ ਵਿੱਚ ਇਸ ਕਰਕੇ ਜੋ ਮਾਨ ਮਿਟਿਆ ਫੇਰ ਹਵਾ ਆਈ ਥਾਂ ਥਾਈ ਪਹੁੰਚ ਗਏ ਲੋង ਸਿੱਕੇ ਨੂੰ ਕਹ ਰਹੀ ਸੀ ਤੂੰ ਕਿਉਂ ਮਾਨ ਕੀਤਾ ਕਹਿੰਦਾ ਮੈਨੂੰ ਵੱਡੀ ਉਮਰ ਦਾ ਹੰਕਾਰ ਹੋ ਗਿਆ ਤੇ ਮੈਂ ਲੰਮੀ ਉਮਰ ਵਾਲਾ ਹਾਂ ਇਸ ਪ੍ਰਕਾਰ ਸਾਹਿਬ ਸਿੰਘ ਜੀ ਫੇਰ ਲੋង ਸਿੱਕੇ ਆਪ ਦੇ ਥਾਂ ਪਹੁੰਚ ਗਿਆ ਇਸ ਪ੍ਰਕਾਰ ਬ੍ਰਹਮੇ ਕਰੋੜਾਂ ਹੀ ਹਨ ਮਹਾਰਾਜ ਸਾਹਿਬ ਦੇ ਇੱਥੇ ਬਹੁਤ ਵਚਨ ਤਾਂ ਲਿਖਿਆ ਹੈ ਬ੍ਰਹਮੇਂ ਇੰਦਰ ਤੇ ਆਇਨ ਹਿਰਦੇ ਅਜਾ ਬ੍ਰਹਮੇ ਜੋ ਹਣ ਕੇ ਮਹਾਰਾਜ ਸਾਹਿਬ ਦੇ ਰਚੇ ਹੋਏ ਅਤੇ ਇੰਦਰ ਦੇਵਤਾ 14 ਇੰਦਰ ਰਾਜ ਕਰਕੇ ਸਮਾਪਤ ਹੋ ਜਾਂਦੇ ਬ੍ਰਹਮੇ ਦਾ ਇੱਕ ਕਲਪ ਜਿਹੜਾ ਹਜ਼ਾਰ ਯੁੱਗਾਂ ਦੀ ਚੌਹਾਂ ਦੀ ਚੌਕੜੀ ਦਾ ਨਾਮ ਇੱਕ ਕਲਪ ਹੈ ਇਸ ਦੇ ਵਿੱਚ 14 ਇੰਦਰ ਰਾਜ ਕਰਕੇ ਸਮਾਪਤ ਹੋ ਜਾਂਦੇ ਜਿਸ ਬਾਅਦ ਭਾਈ ਗੁਰਦਾਸ ਜੀ ਲਿਖਿਆ ਵੱਡੀ ਆਰਜਾ ਇੰਦਰ ਦੀ ਸਵਰਗ ਪੁਰੀ ਕੇ ਇੰਦਰਪੁਰੀ ਕੇ ਰਾਜ ਕੁਮਾਵਾ ਇਸ ਪ੍ਰਕਾਰ ਇਸ ਪ੍ਰਕਾਰ ਤੇ ਇਸ 14 ਇੰਦਰ ਬਨਾਸ ਕਲ ਬ੍ਰਹਮੇ ਦਾ ਇੱਕ ਦੇਸ ਦਿਹਾਵਾ 14 ਇੰਦਰ ਨਾਸ ਹੋ ਜਾਂਦੇ ਬ੍ਰਹਮੇ ਦਾ ਇੱਕ ਕਲ ਤੋਂ ਇੱਕ ਦਿਨ ਗੁਜ਼ਰਦਾ ਹੈ ਹਜ਼ਾਰ ਯੁਗ ਦੀ ਚੌਂਕੜੀ ਦਾ ਇਸ ਪ੍ਰਕਾਰ ਸਾਧ ਸੰਗਤ ਦੀ ਧੰਦੇ ਹੀ ਬ੍ਰਹਮਾ ਮਰੇ ਲੋਮਸ ਦਾ ਇੱਕ ਰੋਮ ਸਦਾਵਾ ਧੰਦਾ ਕਰਦਾ ਹੀ ਬ੍ਰਹਮਾ ਮਰ ਜਾਂਦਾ ਲੋਮਸ ਦਾ ਇੱਕ ਉਹ ਟੁੱਟ ਜਾਂਦਾ ਉਹ ਹਿੰਦੂਆਂ ਦੀ ਭੱਜਣ ਕਰਾਉਣ ਦੀ ਆਦਤ ਹੈ ਨਾ ਉਹ ਕਹਿੰਦਾ ਕਿ ਰੋਜ਼ ਬਰਨੇ ਨਾਲ ਮਰਦੇ ਰਹੇ ਮੈਂ ਕਿੱਥੋਂ ਮਨਾਉਂਦਾ ਫਿਰੂੰ ਇੱਕ ਰੋਮ ਪੱਤ ਛੱਡਦਾ ਹੈ ਇਸ ਪ੍ਰਕਾਰ ਦੀ ਹਾਲਤ ਇਹਨਾਂ ਲੋਕਾਂ ਦੀ ਹੈ ਸੋ ਹਯੂਰ ਫਰਮਾਉਂਦੇ ਹਨ ਇਹ ਇੰਦਰ ਆਦਿਕ ਜਿਹੜੇ ਹਨ ਭਾਇਨ ਹਿਰਦੇ ਜਿਵੇਂ ਹਿਰਦੇ ਦੇਖ ਮਹਾਰਾਜ ਆਪ ਦੀ ਪ੍ਰਾਪਤੀ ਆ ਕੇ ਤੇ ਆਉਂਦੇ ਹਨ ਕਿ ਤੇਰੇ ਰੂਪ ਦੀ ਪ੍ਰਾਪਤੀ ਹੋਵੇ ਕੋਟ ਤੇਤੀਸਾ ਖੁਜਹਿ ਤਾ ਕਉ ਕੋਤੀ ਕਰੋੜ ਦੇਣ ਤੇ ਹਨ ਜੋ ਬ੍ਰਹਮਾ ਜੀ ਦੇ ਸੰਕਲਪ ਨਾਲ ਪੈਦਾ ਹੋਏ ਹੈ ਜਿਨ੍ਹਾਂ ਦਾ ਰਾਜਾ ਇੰਦਰ ਬਣਾਇਆ ਹੈ ਇਸ ਅਯਾਮ ਸੰਗਿਆ ਵਾਲੇ ਉਹ 33 ਕਰੋੜ ਦੇਵਤੇ ਵੀ ਜਿਸ ਪਰਮੇਸ਼ਰ ਦੀ ਖੋਜ ਕਰਦੇ ਹਨ ਗੁਰਮੇਲ ਹਿਰਦਾ ਗਾਵਣ ਉਹ ਰੂਪ ਕੋਈ ਐਵੇਂ ਸਖਿਆਤ ਨਹੀਂ ਹੋ ਸਕਦਾ ਸਤਿਗੁਰਾਂ ਨਾਲ ਮਿਲ ਕੇ ਰਿਦੇ ਚ ਗਾਉਣਾ ਕਰੀਏ ਤਾਂ ਇਹ ਠਾਹਰ ਕੋ ਸੁਣਦਾ ਦਾ ਉਹ ਸੋ ਰਿਦਾ ਗੁਰਦਿਆ ਉਹ ਬਿਆਲਤਾ ਕਰਕੇ ਗੁਰੂ ਸਾਹਿਬ ਹਿਰਦੇ ਦੀ ਸਖਿਆਤ ਕਰ ਦਿੰਦੇ ਐ ਇਹ ਦਾਤ ਕਿਉਂ ਪ੍ਰਾਪਤ ਹੁੰਦੀ ਐ ਆਠ ਪਹਿਰ ਤੁਧ ਜਾਪੇ ਪਵਨ 49 ਕਰੋੜ ਵਜਾ ਦੀ ਪਾਉਣ ਮੰਨੀ ਐ ਅਥੇ ਤਹਰ ਮਾਰਾ ਪਬਨ ਦੇਵਤਾ ਜਿਹੜਾ ਸਾਰਿਆਂ ਦੇ ਸਰੂਪ ਹੋਇਆ ਹੋਇਆ ਇਹ ਆਪਦੇ ਜਾਤ ਨੂੰ ਜਪਦੇ ਹਨ ਧਰਤੀ ਸੇਵਕ ਪਾਏ ਤੇ ਚਰਨ ਧਰਤੀ ਵੀ ਸੱਚੇ ਪਾਤਸ਼ਾਹ ਸੇਵਕ ਵੈ ਇਹ ਪਾਏ ਦਾਸੀ ਆ ਤੁਹਾਡੇ ਚਰਨਾਂ ਦੀ ਦਾਸੀ ਬਣ ਕੇ ਸੇਵਾ ਕਰਦੀ ਸਾਰਿਆਂ ਦੇ ਚਰਨਾਂ ਦੀ ਧੂੜ ਬਣੀ ਰਹਿੰਦੀ ਹੈ ਇਸ ਪ੍ਰਕਾਰ ਸਾਹਿਬ ਜੀ ਧੂੜ ਬਣਨੇ ਕਰਕੇ ਫਿਰ ਇਹ ਚ ਵਰਖਾ ਹੁੰਦੀ ਹੈ ਕਿਰਪਾ ਹੁੰਦੀ ਹੈ ਵਰਖਾ ਦੁਆਰਾ ਜੋ ਕੁਝ ਬੀਜੀਏ ਧਰਤੀ ਚ ਉਗਦਾ ਹੈ ਇਹ ਫਲ ਪ੍ਰਾਪਤ ਹੁੰਦਾ ਹੈ ਇਸ ਪ੍ਰਕਾਰ ਧਰਤੀ ਮਾਰਿਆ ਆਪਦੀ ਪਾਇਕ ਦਾਸੀ ਹੈ ਸੇਵਕ ਹੈ ਚਰਨਾ ਦੀ ਧਰਤੀ ਸੇਵਕ ਧਰਤੀ ਸੇਵਤ ਪਾਇਕ ਚਰਨਾ ਪਾਇਕ ਪਾਵਕ ਦਾ ਨਾਮ ਆਉਂਦੀ ਹੈ ਅਗੰ ਦੇਵਤਾ ਦੀ ਸਾਰਿਆਂ ਦੇ ਅੰਨ ਨੂੰ ਹਜਮ ਕਰਨ ਵਾਲਾ ਸਮਾਨ ਅਗਨੀ ਅਤੇ ਇਸੇ ਪ੍ਰਕਾਰ ਜਗਰਾ ਅਗਨੀ ਤੇ ਬੜਵਾ ਨਗਲ ਬੜਵਾ ਨਗਲੀ ਸਮੁੰਦਰ ਦੇ ਪਾਣੀ ਨੂੰ ਸਾਰਨ ਵਾਲੀ ਤੇ ਦੌ ਅਗਨੀ ਬਾਂਸਾਂ ਤੋਂ ਘੱਟ ਕੇ ਜਿਹੜੇ ਪੈਦਾ ਹੋਣ ਵਾਲੀ ਹੈ ਇਹ ਜਿਹੜੇ ਪਾਵਕ ਜਿਹੜੇ ਹਨ ਇਹ ਵੀ ਸਾਰੇ ਆਪ ਦੇ ਮਹਾਰਾਜ ਚਰਨਾਂ ਦੇ ਸੇਵਕ ਹਨਗੇ ਅਗਨ ਦੇਵਤਾ ਆਦਿਕ ਵੀ ਇਸੇ ਪ੍ਰਕਾਰ ਧਰਤੀ ਸੇਵਕ ਹੋਣਗੇ ਧਰਤੀ ਸੇਵਕ ਪਾਇਕ ਚਰਨ ਜਿਨ੍ਹਾਂ ਦੀ ਧਰਤੀ ਬੁੱਧੀ ਸੱਚੇ ਪਾਤਸ਼ਾਹ ਸੇਵਕ ਬਣੀ ਹੈ ਅਤੇ ਪਾਇਕ ਚਰਨ ਉਹ ਮਹਾਰਾਜ तेरे ਚਰਨਾਂ ਦੇ ਪਾਇਕ ਦਾਸ ਹਨਗੇ ਉਹ ਤੇਰੇ ਚਰਨਾਂ ਦੇ ਸੇਵਕ ਹਨਗੇ ਜਿਨ੍ਹਾਂ ਦੀ ਬੁੱਧ ਸੱਚੇ ਪਾਤਸ਼ਾਹ ਸੇਵਾ ਭਾਵ ਵਾਲੀ ਬਣੀ ਹੈ ਉਹ ਆਪ ਦੇ ਚਰਨਾਂ ਦੇ ਸੇਵਕ ਬਣੇ ਸੱਚੇ ਪਾਤਸ਼ਾਹ ਧਰਤੀ ਸੇਵਕ ਸੰਪੀਰ ਨੀ ਨਿਆਈ ਖਿਨਾ ਧਾਰ ਕਰਕੇ ਧਰਤੀ ਨਿਆਈ ਗਰੀਬੀ ਧਾਰ ਕੇ ਜਿਹੜੇ ਸੇਵਕ ਬਣੇ ਹਨ ਉਹਨਾਂ ਦੇ ਕੁੱਲ ਸੰਸਾਰ ਜਿਹੜਾ ਹੈ ਚਰਨਾਂ ਦਾ ਪਾਇਕ ਦਾਸ ਹੈ ਸਭ ਚਰਨਾਂ ਦੇ ਸੇਵਕ ਬਣ ਜਾਂਦੇ ਹਨ ਥਾਣੀ ਬਾਣੀ ਸਰਬ ਨਿਵਾਸੀ ਇਸ ਦੇ ਬਾਦਸ਼ਾਹ ਚਾਰ ਖਾਣੀਆਂ ਹਨ ਅੰਡੇ ਜੇਲ ਸਿਤਯੁਧ ਪੁਜੋ ਅਤੇ ਬਾਣੀਆ ਪਰਾ ਪਸੰਤੀ ਮਦਮਾ ਵੇਖਰੀ ਜੀ ਥਾਣੀ ਬਾਣੀ ਸਾਰੇ ਜੀ ਨਿਵਾਸੀ ਇਹਨਾਂ ਸਾਰੀਆਂ ਖਾਨੀਆਂ ਚ ਵੀ ਤੂੰ ਰਹਿਂਦਾ ਸਾਰੀਆਂ ਬਾਣੀਆਂ ਪਰ ਆਪ ਪਸੰਦੀ ਮਧੂਆਂ ਵੇਖ ਰਿਖੀ ਰਹਿਂਦਾ ਸਾਰਿਆਂ ਚ ਨਿਵਾਸ ਕਰਨ ਵਾਲੇ ਹੋ ਆਪ ਸਭ ਨਾ ਕੈ ਮਨ ਭਾਵਣਿਆ ਇਹੇ ਵਾਖਿਆ ਸਾਰਿਆਂ ਦੇ ਮਨ ਚਾਹ ਪਾਉਣੇ ਹੋ ਚੰਗੇ ਲੱਗਦੇ ਹੋ ਹਰ ਆਪ ਜੀਵਨ ਸਰੂਪ ਦੇ ਨਾਲ ਪਿਆਰ ਕਰਦੇ ਹੋਣ ਸਾਚਾ ਸਾਹਿਬ ਗੁਰੂ ਉਸ ਜਪ ਜਗਨੂਖਾਂ ਦੀ ਸੰਗਤ ਕਰਕੇ ਗੁਰਾਂ ਮੁਖੀਆਂ ਦੁਆਰਾ ਸੱਚਾ ਜੋ ਸਹਿਬ ਤੇਰਾ ਸਰੂਪ ਹੈ ਨੀ ਕਾਲਵਾ ਬਿਸਤਤਨ ਸਰ ਮਾਇਆ ਦ੍ਰਿਤੀ ਦੁਆਰਾ ਮਾਇਆ ਸਭ ਲੋਕ ਕੇ ਜਗਤ ਨੂੰ ਰਚਣ ਵਾਲਾ ਹੋ ਕੇ ਆਪ ਹੀ ਦ੍ਰਿਸ਼ਤਾ ਰੂਪ ਹੈ ਕਿਉ ਗੁਰਮੁਖ ਜਾਣਦੇ ਹਨ ਗੁਰਮੁਖਾਂ ਦੀ ਸੰਗਤ ਕਰਕੇ ਜਪਿਆ ਜਾਂਦਾ ਹੈ ਤੇ ਜਾਣਿਆ ਜਾਂਦਾ ਹੈ ਪੂਰੇ ਗੁਰ ਕੈ ਸ਼ਬਦ ਸੰਯਾਪ ਗੁਰਮੁਖ ਮਹਾਰਾਜ ਕੌਣ ਹਨਗੇ ਜੋ ਪੂਰੇ ਗੁਰਾਂ ਦੇ ਸ਼ਬਦ ਦੁਆਰਾ ਆਪ ਦੇ ਸਰੂਪ ਨੂੰ ਸਿਆਣ ਲੈਂਦੇ ਸੱਚੇ ਨੰਨ ਸਰੂਪ ਨੂੰ ਉਹ ਮਾਰਾ ਗੁਰਮਖਾਨ ਜਿਨ ਪੀਆ ਸੇਈ ਤ੍ਰਿਪਤਾਪਨ ਜਿਨਾਂ ਨੇ ਅੰਮ੍ਰਿਤ ਨਾਮ ਨੂੰ ਸੱਚੇ ਪਾਤਸ਼ਾਹ ਪੀਤਾ ਹੈ ਉਹ ਤ੍ਰਿਪਤ ਹੋ ਗਏ ਅਰਥਾ ਕਰਕੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਧੋਖ ਨਹੀਂ ਰਹੇਗੀ ਆਸਾ ਨਹੀਂ ਰਹੀ ਕ੍ਰਿਸ਼ਨਾ ਨਹੀਂ ਰਹੀ ਅਰਥਾ ਕਰਕੇ ਰੱਜ ਗਏ ਹਨ ਸੱਚੇ ਸੱਚਾ ਆਵਣੇ ਨਾਮ ਦਾ ਸਰਬਨ ਕਰਕੇ ਸੱਚੇ ਨਾਮ ਦਾ ਮੰਨਣ ਕਰਕੇ ਆਗਾਵਣੇ ਤ੍ਰਿਪਤ ਹੋਏ ਹਨ ਉਹ ਸੱਚੇ ਸਰੂਪ ਨੂੰ ਸਾਜਿ ਨਿਸ਼ਟੇ ਕਰਕੇ ਆਤਮ ਤੁਸਲੀ ਕਰਕੇ ਹਾਵਣੀਆਂ ਰੱਜੀ ਖੰਮ ਇਸ ਘਰ ਸਹਿਜਾ ਸੁਹੀ ਸੁਹਿਲਾ ਜਿਹਨਾਂ ਦੇ ਘਰ ਦੀ ਸਹਿਜਾ ਗਿਆਨ ਹੈ ਉਹਨਾਂ ਦੇ ਘਰ ਦੀ ਸਭ ਸਰੂਪ ਦਾ ਆਨੰਦ ਹੈ ਉਹੀ ਸੁਹਿਲਾ ਸੁਖੀ ਹਨ ਲੋਕ ਪਰਲੋਕ ਵਿੱਚ ਆਨਦੇ ਬਿਨੋਦ ਕਰੇ ਸਾਧਕੇ ਲਾ ਉਹ ਨੰਦ ਸਰੂਪ ਜੋ ਬਿਨੋਦ ਆਨੰਦ ਦਾਇਕ ਬਿਨੋਦ ਕੌਟਕਾਂ ਦੇ ਕਰਨ ਵਾਲਾ ਬ੍ਰਹਮ ਹੈ ਉਹਦੇ ਨਾਲ ਮਿਲ ਕੇ ਸਦਾ ਕੇਲਾ ਆਨੰਦ ਮਾਣਦੇ ਹਨ ਸਦਾ ਕਿਰਿਆ ਕਰਦੇ ਹਨ ਭਗਤਾਂ ਪੰਗਸੰਗ ਪਰੋਗੋਸ਼ਤ ਕਰਤੋ ਤੋ ਤਾਨਵੰਤਾ ਤੋ ਵੱਡ ਸਾਹ ਉਹ ਸਾਈ ਸੁਭ ਗੁਣarupী ਧਨਵਾਲਾ ਹੈ ਉਹ ਹੀ ਵੱਡਾ ਸ਼ਾਹੂਕਾਰ ਹੈ ਬ੍ਰਹਮ ਗਿਆਨ ਰੂਪੀ ਰਾਸ ਵਾਲਾ ਜੋ ਗੁਰ ਚਰਣੀ ਮਨ ਲਾਵਣੇ ਜੋ ਪ੍ਰੇਮੀ ਸਤਿਗੁਰੂ ਸਾਹਿਬ ਦੇ ਚਰਣਾ ਕਮਲਾਂ ਚ ਆਪਣੇ ਮਨ ਨੂੰ ਲਾਵਣੇ ਲਾਉਣਾ ਕਰਦਾ ਹੈ ਪਹਿਲੋ ਦੇ ਤੈ ਰਿਜਕ ਸਮਾਹ ਇਹਨਾਂ ਮਹਾਰਾਜ ਸ੍ਰੀ ਸ੍ਰੀ ਦੇ ਸਹਿ ਰਚੰਤੋ ਆਵਦੇ ਤਾਂ ਹੀ ਰਿਜਕ ਸਮਾ ਅਰਿਜਕੋ ਪੜਾਉਣਾ ਕੀਤਾ ਹੈ। ਸਾਲ ਪੱਥਰ ਵਿੱਚ ਜੰਮ ਤੋਂ ਪਾਏ ਤਾਂ ਕਾਰਜ ਕਾਲੇ ਕਰ ਘਰਿਆ। ਜਿਹਦੇ ਸਿਰਾਂ 'ਚ ਖੁਸ਼ਕ ਪੱਥਰ ਜੀ ਕੀੜੇ ਪੈਦਾ ਕੀਤੇ ਹੈ। ਕਈ ਸ਼ਕਰਖੋਰ ਕੀੜੇ ਹੁੰਦੇ ਆ। ਉਹਨਾਂ ਦੀ ਰੋਜੀ ਪਹਿਲਾਂ ਹੀ ਬਣਾ ਕੇ ਤੇ ਰੱਖੀ ਹੋਈ ਹੈ। ਕਿਉਂ ਜਿੱਥੇ ਜਿੱਥੇ ਜੀ ਪੈਦਾ ਕਰਨੇ ਸੀ ਉੱਥੇ ਪਹਿਲਾਂ ਰੋਜੀ ਪੈਦਾ ਕੀਤੀ ਹੈ। ਫਿਰ ਜੀਆਂ ਨੂੰ ਮਾਰਾ ਉੱਥੇ ਪਹਿਲੋਂ ਦੇ ਤੈ। ਪਹਿਲੋਂ ਦੇ ਤੈ ਰਿਜਕ ਸਮਾ। ਕਹਿਣੋ ਸੱਚੇ ਦਾਤਸ਼ਾ ਪਹਿਲੋਂ ਤੋਂ ਲਾ ਕੇ ਆਪਨੇ ਰਿਜਕ ਅਮਰਦੇਵ ਸਿੰਘ ਖੁਰਾ ਦੇ ਬੰਦ ਸਮਾਹਣਾ ਉਪਲਾਉਣਾ ਕੀਤਾ ਹੈ ਬਚਾਉਣਾ ਕੀਤਾ ਹੈ ਆਪ ਨੇ ਪਿੱਛੋਂ ਦੇ ਤੈਂ ਜੰਤ ਉਪਾਉਣਾ ਮਾਂ ਭੌਂਜ ਪਹਿਲਾਂ ਉਹਨਾਂ ਦੀ ਰੋਜੀ ਪੈਦਾ ਕਰ ਦਿੱਤੀ ਹੈ ਅਤੇ ਫਿਰ ਉੱਥੋਂ ਪਿੱਛੋਂ ਜੀ ਉੱਥੇ ਪੈਦਾ ਕੀਤੇ ਹੈ ਉਹਨਾਂ ਨੂੰ ਜਨਮ ਦਿੱਤੇ ਹੈ ਉਸਾਂ ਜੋ ਪੈਦਾ ਹੋਏ ਹਨ ਤੁਦ ਜੇ ਵੱਡਾ ਦਾਤਾ ਅਗਰ ਨਾ ਸਵਾਮੀ ਇਹ ਅੰਦਰ ਜਾਨੇ ਸਰਬ ਕੇ ਮਾਲਕ ਆਪ ਜਿੱਦਾ ਵੱਡਾ ਕੋਈ ਦਾਤਾ ਨਾ ਪਿੱਛੇ ਹੋਇਆ ਨਾ ਹੈ ਨਾ ਹੋਵੇਗਾ ਅੱਗੇ ਲਾਵੇ ਨਾ ਕੋਈ ਲਾਵੇ ਜਿਹੜਾ ਆਦੋਂ ਬਰਾਬਰ ਦਾਤਾ ਕੋਈ ਲਾਵੇ ਬਰਾਬਰ ਲਾਈਏ ਸਰਬ ਸਾਈਏ ਕੋਈ ਲਾਵਣਿਆ ਬਰਾਬਰ ਲਾਇਆ ਨਹੀਂ ਜਾ ਸਕਦਾ ਆਪ ਅਕਿੰਦ ਕਨਾਂ ਨੂੰ ਪਾਲਦਾ ਪ੍ਰਭ ਨਾਨਕ ਸਰਬਕेंद्रीय ਹੀ ਕਹੋ ਦਾਤਾ ਇੱਕ ਵਾਰੀ ਬਣ ਕੇ ਬੈਠ ਗਿਆ ਸੀ ਨਾ ਮੂਸਾ ਕੰਨ ਲੱਗੇ ਮਾਰਾ ਮੈਨੂੰ ਆਜਾ ਦੇਓ ਕਹਿਣ ਲੱਗੇ ਮੁਸੇਹ ਚੰਗਾ ਤੂੰ ਇਸ ਪਿੰਡ ਦੇ ਲੋਕਾਂ ਨੂੰ ਅੱਜ ਰੋਜੀ ਦੇ ਮੁਸੇਹ ਨੇ ਜਿਸ ਵਕਤ ਪ੍ਰਬੰਧ ਕੀਤਾ ਮਾਰਾ ਕਹਿੰਦਾ ਸਾਰਿਆਂ ਨੂੰ ਦੇਤੀ ਰੋਜੀ ਇਹ ਕਿ ਹਾਂ ਜੀ ਫਿਰ ਮਾਰਾ ਸਾਹ ਕਹਿਣ ਲੱਗੇ ਕਾ ਕਬਰ ਚ ਬੇਅਦਬੀ ਕਰਦਾ ਸੀ ਮੁਰਦੇ ਦੀ ਇਸ ਮੁਰਦੇ ਨੂੰ ਪੱਟ ਕੇ ਇਸਨੇ ਵੀ ਲੋਹ ਦੀ ਜਗਲੀ ਕੀਤੀ ਇਹਨੂੰ ਹੋਜੀ ਜੀ ਕਹੀ ਉਹ ਤਾਂ ਮਾਰਾ ਬੇਚਾਰਾ ਆਦਮੀ ਸੀ ਇਸ ਨੂੰ ਮੈਂ ਕਿਉਂ ਰੋਜੀ ਦੇਣੀ ਸੀ ਫਿਰ ਕੇ ਸੂਰਾ ਨੂੰ ਕਹਿੰਦੇ ਸੂਰ ਮਾਰਾ ਬਾਦਵਾ ਮਕੰਬਰ ਸਾਹਿਬ ਦਾ ਪੇਟ ਪੱਟ ਬਾੜ ਦਿੱਤਾ ਸੀ ਇਸ ਕਰਕੇ ਇਹਨਾਂ ਨੇ ਵੀ ਰੋਜੀ ਕੀ ਦੇਣੀ ਹੈ ਕਹਿਣ ਲੱਗੇ ਮੇਰਾ ਇਹ ਨਿਯੋ ਨਹੀਂ ਹੈ ਮੈਂ ਕੋਈ ਕਿਸੇ ਤਰ੍ਹਾਂ ਦੀ ਕਰਨੀ ਕਰੇ ਰੋਜੀ ਸਭ ਨੂੰ ਦੰਨਾ ਹਾਂ ਕਿਸੇ ਦੇ ਕੰਮ ਦੇਖ ਕੇ ਰੋਜੀ ਨਹੀਂ ਨੇੜਦਾ ਅਤੇ ਅਸਾਮ ਕਿਤਾਬ ਜਿਹੜਾ ਉਹਨਾਂ ਦੇ ਜੂਨਾ ਦਾ ਜਨਮਾ ਦਾ ਉਹ ਵੱਖਰਾ ਕਰਨਾ ਉਹ ਕਹਿਣ ਲੱਗਾ ਅੱਛਾ ਮਾਰਾ ਤੁਸੀਂ ਸਾਰਿਆਂ ਨੂੰ ਦੇ ਦੇਣੀ ਹੈ ਕਹਿੰਦੇ ਹਾਂ ਦੇ ਦੇ ਦਿੰਦੇ ਆ ਇਹਨੇ ਕੋ ਟੋਪੀ ਵਿੱਚ ਦੰਦੀ ਰੱਖੀ ਹੋਈ ਸੀ ਮੁਸ਼ਰੇ ਨੇ ਕਹਿੰਦਾ ਮੈਨੂੰ ਵੇਖ ਲੈਣ ਦੇ ਉਹ ਦਬੀ ਰੇ ਜੇ ਕੀੜਾ ਬੰਦ ਕੀਤਾ ਸੀ ਇਸ ਦਾ ਜਦੋਂ ਡੱਬੀ ਖੋਲ ਕੇ ਕੀੜਾ ਵੇਖਿਆ ਟੋਪੀ ਤੇ ਲਾ ਕੇ ਕੀ ਵੇਖਦਾ ਕੀੜੇ ਦੇ ਮੂੰਹ 'ਚ ਵੀ ਚਾਉਣ ਲਿਆ ਹੋਇਆ ਵੇਖ ਕੇ ਨਵਾਜ਼ ਪੜੀ ਜਿਹੜੀ ਮਗਰ ਵੀ ਨਵਾਜ਼ ਆ ਨਾ ਪੰਜਵੀਂ ਮੂਸੇ 'ਨ ਪੜੀ ਆ ਉਹੋ ਦੀ ਨਵਾਜ਼ ਪੰਜਵੀਂ ਤੱਕ ਰਾਤ ਵੇ ਦੀ ਚੱਲੀ ਆ ਇਸ ਪ੍ਰਕਾਰ ਇੱਕ ਇਸਾ ਦੀ ਨਵਾਜ਼ ਆ ਉਹ ਨੀਰੇ ਤੋਂ ਦੂਰ ਹੋਣ ਵਾਸਤੇ ਇਸ ਪ੍ਰਕਾਰ ਪੜੀ ਆਇਓ ਸਾਧ ਸੰਗਤ ਜੀ ਮਾਰੋ ਸਾਡ ਜਿੰਦੋਕੋ ਕੀਤਾ ਠੀਕ ਹੀ ਕੀਤਾ ਹੈ ਦੁੱਧ ਦੇ ਵਲ ਦਾਤਾ ਅਵਰ ਨਾ ਸੋ ਸਿਰਸੇ ਬਾਦਸ਼ਾਹ ਸਿਰ ਬਣਾ ਨੂੰ ਪਾਲਦਾ ਪ੍ਰਭ ਨਾਨਕ ਸਦ ਬਖਸ਼ਿੰਦ ਅਕਰਮਕਣਾਂ ਨੂੰ ਵੀ ਪਾਲਣਾ ਕਰਦਾ ਹੈ ਆਜ ਜਿੱਦਾ ਵੱਡਾ ਬਾਪਾ ਕੋਈ ਹੋਇ ਮਾਲਕ ਨਹੀਂ ਹੈ ਹੋਰ ਲਵੈ ਨਾ ਕੋਈ ਲਾਵਰ ਨਾ ਕੋਈ ਬਰਾਬਰ ਲਾਈਏ ਕੋਈ ਲਾ ਨਹੀਂ ਜਾ ਸਕਦਾ ਉਹਦੇ ਤੁਲ ਨਹੀਂ ਕੋਈ ਹੋ ਸਕਦਾ ਹੈ ਅੰਤਰਜਾਨੀ ਜੇ ਤੂੰ ਟੁੱਠਾ ਤੂੰ ਤੁਧ ਧਿਆਏ ਉਸ ਮਾਲਕ ਪੁਰੂਲੇ ਨਸਕਾਮ ਕਰਨ ਦੇਖ ਕੇ ਤੂੰ ਪ੍ਰਸੰਨ ਹੋ ਜਾਨਾ ਉਹ ਮਾਰਾ ਸੁਧਿ ਚਿਤਵਾਲੇ ਆਪ ਨੂੰ ਇੱਕ ਚਿਤ ਹੋ ਕੇ ਪਹੁੰਚਦੇ ਹਨ ਸਾਧ ਜਨਾਂ ਦਾ ਮੰਤਰ ਤੁਮਾਈ ਨੂੰ ਕਹੋਂਦੇ ਹਨ ਜੋ ਸਭ ਸ੍ਰੇਸ਼ਟ ਮਹਾਤਮ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ ਉਹਨਾਂ ਜਨਾਂ ਭਗਤਾਂ ਦੇ ਮੰਤਰ ਉਪਰੇਸ਼ ਨੂੰ ਜਿਹੜੇ ਕਮਾਉਂਦੇ ਹਨ ਆਪ ਤਰ੍ਹਾਂ ਸਗਲੇ ਕੋਲ ਤਾਰੂ ਉਹ ਆਪ ਹੀ ਪੁਰਖ ਮੁਕਤ ਹੋ ਜਾਂਦੇ ਹਨ ਸਾਰਿਆਂ ਕੋਲਾਂ ਨੂੰ ਵੀ ਤਾਰ ਲੈਂਦੇ ਉਧਾਰ ਲੈਂਦੇ ਹਨ ਇਸ ਦਰਗਹ ਥਾਤ ਨਾ ਪਾਵਣ ਉਹਨਾਂ ਨੂੰ ਵਾਹਿਗੁਰੂ ਦਾਜ ਰੋਕ ਨਹੀਂ ਪਾ ਜਾ ਸਕਦਾ ਕਿ ਜਾਓ ਤੁਸੀਂ ਦਰਗਾਹ ਨਹੀਂ ਜਾ ਸਕਦੇ ਜੇ ਅੰਦਰ ਹੁਕਮ ਨਹੀਂ ਵੜੁੰਦਾ ਸ਼ਲੋਕ ਮੁਕਤੀ ਵਾਲੇ ਸੁਮੀ ਮੁਕਤੀ ਵਾਲੇ ਸਿਜੋ ਦੀ ਮੁਕਤੀ ਵਾਲੇ ਨੂੰ ਲੈਣ ਵਾਸਤੇ ਆਉਂਦੇ ਆ ਕੋਈ ਲੁਕਾਉਣ ਨਹੀਂ ਪਾ ਸਕਦਾ ਦਰ ਅੰਦਰ ਜਿਹੜੀ ਦਇਆ ਤ੍ਰਿਯਾ ਪਦ ਰੂਪੀ ਜਗਾ ਜਿਹਨ ਦੇ ਕੋ ਖਾਦ ਦੋਸ਼ ਆ ਤੇ ਰਾਗ ਦੇ ਖਾਦ ਕੋ ਦੋਸ਼ ਮੰਨੇ ਆ ਬਲਾਂਤੀਆਂ ਨੇ ਇਹ ਵੀ ਕੋਈ ਰੋਕ ਨਹੀਂ ਪਾ ਸਕਦੇ ਅੰਤਮੋਖ ਹੋ ਕੇ ਸੂਪ ਚਲੀਰ ਹੁੰਦੇ ਆ ਤੂੰ ਵੱਡਾ ਤੂੰ ਉੱਚਾ ਉੱਚਾ ਜੱਟੇ ਬਾਣ ਸਾ ਤੂੰ ਵੱਡਾ ਹੈ ਤਰੀਕਾਲਵਾਦ ਰੂਪ ਹੈ ਅਤੇ ਉੱਤੇ ਜੋ ਬ੍ਰਹਮ ਆਦਿਕ ਉਹਨਾਂ ਤੋਂ ਵੀ ਤੂੰ ਉੱਚਾ ਹੈ ਤੂੰ ਬੇਅੰਤ ਆਤਮੂਤ ਤੂੰ ਤੂੰ ਕਿੰਨ ਤੋਂ ਰਹਿ ਤਹੇ ਪਰਮੇਸ਼ਰ ਲੋਕ ਪੰ ਲੋਕ ਕਰਕੇ ਮੂਤੋ ਮੂਤਾ ਬਸਾਰ ਵਾਲਾ ਤੇ ਬਸਾਰ ਵਾਲਾ ਹੈ ਤੂੰ ਮਉ ਕੁਰਬਾਨੀ ਤੇ ਰਹਿ ਬੰਨਿਆ ਅਸੀਂ ਮਾਰਾ ਆਪ ਤੋਂ ਕੁਰਬਾਨ ਬਲਿਹਾਰ ਬੰਨਿਆ ਜਾਣੇ ਹਾਂ ਨਾਨਕ ਦਾਸ ਦਸਾਵਣੇ ਸਤਿਗੁਰੂ ਜੀ ਜੀਹਨ ਮਹਾਰਾਜ ਆਵਦੇ ਸੇਵਕਾਂ ਦੇ ਸੇਵਕ ਸਦਾਉਨੇ ਹਾਂ ਕਿ ਆਉਦੇ ਦਾਸਾਂ ਨੂੰ ਪੁੱਛ ਲਈਆਂ ਕਿ ਆਪ ਦੇ ਸਰੂਪ ਦੀ ਸਖਿਆਤਾ ਕਿਵੇਂ ਹੋਵੇ ਇਹ ਨਿਮਰਤਾ ਕਹੀ ਹੈ ਗਰੀਬੀ ਦਾ ਉਦੇਸ਼ ਗੁਰੂ ਸਾਹਿਬ ਨੇ ਦੱਸਿਆ ਕਿ ਇਹੋ ਜੀਵਨ ਬਣਾਓ ਸਭ ਕੋਈ ਜਾਣ ਕੇ ਫੇਰ ਵੀ ਮਾਰੋ ਦੇ ਤਿਆਰਿਆਂ ਦੇ ਨਾਲ ਮਿਲ ਕੇ ਲਾਭ ਉਠਾਉਣ ਦਾ ਆਪਣਾ ਜੀਵਨ ਕਿੱਥੇ ਬਣਾਉਣ ਦੀ ਕੋਸ਼ਿਸ਼ ਕਰੋ ਇਸ ਪ੍ਰਕਾਰ ਸਿੱਖਾਂ ਨੂੰ ਇਹ ਮੰਗੀ ਸਾਹਿਬ ਨੇ ਉਦੇਸ਼ ਦਿੱਤਾ ਜਦੋਂ ਗੁਰੂ ਸਾਹਿਬ ਉਦੇਸ਼ ਦੇ ਚੁੱਕੇ ਸਿੱਧਾਂ ਦਾ ਸੁਭਾਅ ਸੀ ਜਦੋਂ ਗੁਰੂ ਮਹਾਰਾਜ ਸਾਹਿਬ ਆਪ ਦਾ ਸਰੂਪ ਬਦਲਿਆ ਕਰਦੇ ਜਿਵੇਂ ਤੀਜੇ ਪਾਤਸ਼ਾਹ ਨੂੰ ਸਰੂਪ ਬਦਲਿਆ ਦੂਜੇ ਨੂੰ ਬਦਲਿਆ ਉਦੋਂ ਸਿੱਧ ਦਰਸ਼ਨ ਕਰਨ ਵਾਸਤੇ ਖੰਡੂਰ ਸਾਹਿਬ ਆਏ ਸੀ ਉਸੇ ਪ੍ਰਕਾਰ ਨੂੰ ਪੰਜਵੇਂ ਪਾਤਸ਼ਾਹ ਦੇ ਪਾਸ ਅੰਮ੍ਰਿਤਸਰ ਸਾਹਿਬ ਵਿੱਚ ਸਿੱਧਾ ਆ ਗਏ ਆਦੇਸ ਆਦੇਸ ਕਹਿ ਕੇ ਮਹਾਰਾਜ ਦੇ ਪਾਸ ਬੈਠ ਗਏ ਮਹਾਰਾਜ ਸਿੱਧੇ ਪਾਤਸ਼ਾਹ ਸਤਕਾਰ ਕੀਤਾ ਸਿੱਧੇ ਜਾਣ ਕੇ ਉਸ ਜਿਹੜੇ ਨੇ ਪਰਸ਼ਨ ਕੀਤੇ ਮਹਾਰਾਜ ਦੇ ਪਾਸ ਉਹਨਾਂ ਸਿੱਧਾ ਨੂੰ ਮਹਾਰਾਜ ਸਾਨੂੰ ਉੱਤਰ ਦੇ ਕੇ ਨਿਰਤਰ ਕੀਤਾ ਹੈ ਜਿਹਨੂੰ ਸਿੱਧ ਗੋਸ਼ਤ ਵਿੱਚ ਪਰਸ਼ਨ ਕੀਤੇ ਗੁਰੂ ਨਾਨਕ ਸਾਹਿਬ ਨਾਲ ਦੇਵ ਜੀ ਸਿੱਧਾਂ ਨੂੰ ਪੰਜਵੇਂ ਪਾਤਸ਼ਾਹ ਦੇ ਪਾਸ ਮੰਗੀ ਸਾਹਿਬ ਗੁਰਦਾਰ ਸਾਹਿਬ ਚਾਹ ਕੇ ਜੋ ਗੁਰੂ ਕੇ ਬਾਗ ਵਿੱਚ ਮੰਗੀ ਸਾਹਿਬ ਛਤਰੀ ਬਣੀ ਹੋਈ ਮਾਰੇ ਮਾਹ ਉਜਾਰਨ ਵਾਲੀ ਸੰਖ ਮਰ ਮਰਦੀ ਉੱਥੇ ਦੀਵਾਨ ਦੇ ਬੈਠਿਆਂ ਦੇ ਨਾਲ ਪਰਸ਼ਨ ਉੱਤੇ ਹੋਏ ਆ ਸਿੱਧ ਪਰਸ਼ਨ ਕਰਦੇ ਹਨ ਉਹਨਾਂ ਪਰਸ਼ਨਾਂ ਨੂੰ ਗੁਰੂ ਸਾਹਿਬ ਸ੍ਰੀ ਮੁਖਵਾਕ ਕਰਕੇ ਲਿਖਦੇ ਹਨ ਅਤੇ ਫਿਰ ਉਹਨਾਂ ਨੂੰ ਉੱਤਰ ਅਗਨੀਆਂ ਪੌੜੀਆਂ ਦੇ ਦੇਣਗੇ